ਲਿਖਿਆ ਹੈ, ਮਨ ਸਮਝਾਵਣ ਕਾਰਨੇ ਕਛੂਕ ਪੜੀਏ ਗਿਆਨ। ਵੀ ਇਸ ਮਨ ਨੂੰ ਸਮਝਾਉਣ ਦੀ ਖਾਤਰ ਤਾਂ ਥੋੜ੍ਹਾ ਜਿਹਾ ਗਿਆਨ ਹੀ ਬਹੁਤ ਹੈ। ਆਪਾਂ ਇਸ ਸ਼ਬਦ ਦੀ ਆਖਰੀ ਪੰਕਤੀ ਵੇਖਦੇ ਹਾਂ, ਜੋ ਮਹਾਰਾਜ ਨੇ ਸਮਝਾਉਣਾ ਕੀਤਾ ਹੈ। ਜਬ ਲਗ ਟੂਟੇ ਨਾਹੀ ਮਨ ਭਰਮਾ। ਇਹ ਰਹਾਉ ਵਾਲੀ ਪੰਕਤੀ ਆ ਜੀ। ਵੀ ਜਿੰਨਾ ਚਿਰ ਮਨ ਦਾ ਭਰਮ ਨਹੀਂ ਨਾ ਤੇਰਾ ਦੂਰ ਹੁੰਦਾ ਮਨੁੱਖ, ਤਬ ਲਗ ਮੁਕਤ ਨਾ ਕੋਈ। ਕੋਈ ਮੁਕਤੀ ਨਹੀਂ ਮਿਲਣੀ ਤੈਨੂੰ, ਨਾ ਕੋਈ ਮੁਕਤ ਹੋ ਸਕਿਆ। ਜਿੰਨਾ ਚਿਰ ਮਨ ਦੇ ਭਰਮਾਂ ਵਿੱਚ ਇਨਸਾਨ ਫਸਿਆ ਹੋਇਆ ਨਾ, ਵਹਿਮੀ ਭਰਮੀ ਆ ਜਿਹੜਾ। ਕਈ ਮੈਂ ਦੇਖਦਾ ਹੁੰਦਾ ਵੀਰ, ਅੰਮ੍ਰਿਤ ਵੀ ਛਕਿਆ, ਖੰਡੇ ਬਾਟੇ ਦੀ ਪੌਲ ਲਈ ਆ ਤੇ ਬਾਣਾ ਪਾਇਆ, ਪੂਰਾ ਗੁਰੂ ਦਾ ਸਿੱਖ ਜਾਪਦਾ, ਪੂਰਾ ਗੁਰੂ ਦਾ ਸਿੱਖ ਜਾਪਦਾ, ਫਿਰਦਾ ਹੁੰਦਾ ਕਬਰਾਂ ਤੇ ਤੁਰਿਆ। ਕਈ ਜੰਡਾਂ ਨੂੰ ਤੇਲ ਪਾਉਂਦੇ ਫਿਰਦੇ ਨੇ। ਕਈਆਂ ਦੇ ਮੈਂ ਖੰਮਣੀਆਂ ਬੰਨ੍ਹੀਆਂ ਦੇਖੀਆਂ, ਜਦੋਂ ਕੜਾ ਪਾ ਤਾ ਕੜੇ ਤੋਂ ਇਲਾਵਾ ਹੋਰ ਕੁਛ ਨਹੀਂ ਦਿੱਤਾ ਮਹਾਰਾਜ ਨੇ। ਕੜਾ ਪਾ ਲਿਆ ਤੇ ਬਸ, ਕੋਈ ਧਾਗਾ ਧੁੱਗਾ ਨਹੀਂ ਬੰਨ੍ਹਣਾ ਹੱਥ ਵਿੱਚ। ਜੇ ਅਸੀਂ ਬੰਨ੍ਹਦੇ ਹਾਂ ਤਾਂ ਅਸੀਂ ਵਹਿਮੀ ਭਰਮੀ ਆ। ਤੇ ਇਸ ਪੰਕਤੀ 'ਚ ਸਤਿਗੁਰਾਂ ਨੇ ਵੀ ਦੱਸਤਾ ਹੁਣ ਬਈ, ਜਬ ਲਗ ਟੂਟੇ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਨ ਸੋਈ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਵੀ ਕਹੋ ਨਾਨਕ ਦਿਆਲ ਸੁਆਮੀ, ਪ੍ਰਭੂ ਪਰਮਾਤਮਾ ਦੀ ਦਇਆ ਉਦੋਂ ਹੋਣੀ ਆ ਤੇਰੇ ਤੇ ਜਦੋਂ ਤੂੰ ਵਹਿਮਾਂ ਭਰਮਾਂ ਤੋਂ ਨਿਕਲ ਗਿਆ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜ ਗਿਆ, ਫਿਰ ਸੰਤ ਭਗਤ ਜਨ ਸੋਈ। ਫਿਰ ਸੰਤ ਵੀ ਹੋ ਜਾਏਗਾ ਗੁਰੂ ਦਾ, ਤੂੰ ਭਗਤ ਵੀ ਬਣ ਜਾਏਗਾ। ਪਰ ਜਿੰਨਾ ਚਿਰ ਵਹਿਮ ਭਰਮਾਂ ਵਿੱਚ ਆ ਤੂੰ, ਚਾਹੇ ਤੂੰ ਅਖੰਡ ਪਾਠੀ ਆ, ਚਾਹੇ ਤੂੰ ਕੀਰਤਨੀ ਆ, ਚਾਹੇ ਤੂੰ ਕਥਾਵਾਚਕ ਆ, ਜੇ ਵਹਿਮੀ ਭਰਮੀ ਆ ਤਾਂ 84 ਦਾ ਗੇੜ ਨਹੀਂ ਤੇਰਾ ਮੁੱਕਣਾ। ਅਗਲਾ ਸ਼ਬਦ ਜਿਹੜਾ ਲੜੀਵਾਰ ਆਪਾਂ ਕਰਦੇ ਹਾਂ ਸਤਿਗੁਰੂ ਦੀ ਕਿਰਪਾ ਸਦਕਾ, ਉਹਦੇ ਵਿੱਚ ਦੱਸਦੇ ਨੇ, ਆਸਾ ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਕੋਈ। ਮਾਇਆ ਦੇ ਮੋਹ ਵਿੱਚ ਫਸ ਕੇ ਮੈਂ ਜਿਹੜੇ ਕਈ ਜਨਮਾਂ ਵਿੱਚ ਫਿਰਦਾ ਰਿਹਾ, ਮਾਇਆ ਦੇ ਮੋਹ ਵਿੱਚ ਫਸ ਕੇ ਮੈਂ ਕਈ ਜਨਮਾਂ ਵਿੱਚ ਫਿਰਦਾ ਰਿਹਾ, ਹੁਣ ਉਹ ਜਨਮ ਮਰਨ ਦਾ ਗੇੜ ਮੁੱਕ ਗਿਆ। ਜਿਹੜੀ ਆਪਾਂ ਪੰਕਤੀ ਪਹਿਲਾਂ ਪੜ੍ਹੀ ਵੀ ਜਦੋਂ ਵਹਿਮ ਭਰਮ ਬੰਦਾ ਦੂਰ ਕਰ ਲੈਂਦਾ ਨਾ, ਗੁਰੂ ਦਾ ਗਿਆਨ ਆਉਂਦਾ, ਉਦੋਂ ਵਹਿਮ ਭਰਮ ਦੂਰ ਹੁੰਦੇ ਨੇ। ਨਹੀਂ ਤਾਂ ਗੁਰਸਿੱਖ ਅੰਮ੍ਰਿਤਧਾਰੀ ਵੀ, ਭੈਣਾਂ ਵੀ ਕਈ, ਮੈਂ ਬਾਹਲੀਆਂ ਭੈਣਾਂ ਤਾਂ ਬਾਹਲੀਆਂ ਦੇਖੀਆਂ, ਉਹ ਸ਼ਰਾਧ ਵੀ ਕਰਦੀਆਂ ਨੇ, ਦਸਵੀਂ ਨੂੰ ਬੜਾ ਮੰਨਦੇ ਨੇ, ਦਸਵੀਂ ਕਿ ਸਾਰੇ ਸ਼ਹੀਦ ਇੱਕ ਦਸਵੀਂ ਵਾਲੇ ਦਿਨ ਹੀ ਪੈਦਾ ਹੋਏ ਆ ਜੀ। ਇਹ ਸਾਡੇ ਮਨ ਦਾ ਭੁਲੇਖਾ ਹੈ।
ਬਸ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਫਿਰ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਤੇ ਸ਼ਹੀਦਾਂ ਨੂੰ ਆਪਾਂ ਰੋਜ਼ ਯਾਦ ਕਰਦੇ ਹਾਂ ਅਰਦਾਸ ਵਿੱਚ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਪੁੱਠੀਆਂ ਖੱਲਾਂ ਤੇ ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਂ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪਾਂ ਰੋਜ਼ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਕਹਿਣ ਦਾ ਭਾਵ ਆ ਵੀ ਜਿੰਨਾ ਚਿਰ ਭਾਈ ਮਨ ਦੇ ਭਰਮ ਨਹੀਂ ਦੂਰ ਹੁੰਦੇ, ਓਨਾ ਚਿਰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ, ਮਨੁੱਖਾ ਜਨਮ ਲੇਖੇ ਨਹੀਂ ਲੱਗਣਾ। ਆ ਹੁਣ ਜਿਹੜਾ ਆਪਾਂ ਸ਼ਬਦ ਪੜ੍ਹ ਰਹੇ, ਇਹਦੇ ਵਿੱਚ ਵੀ ਇਹੀ ਦੱਸਤਾ ਮਹਾਰਾਜ ਨੇ ਵੀ ਪਹਿਲਾਂ ਜਦੋਂ ਮਾਇਆ ਦੇ ਮੋਹ ਵਿੱਚ ਫਸ ਕੇ ਮੈਂ ਜਿਹੜੇ ਕਈ ਜਨਮਾਂ ਵਿੱਚ ਫਿਰਦਾ ਸੀ, ਮੋਹ ਮਾਇਆ ਵਿੱਚ ਫਸਿਆ ਹੋਇਆ ਮਨੁੱਖ ਬਹੁਤ ਸਾਰੀਆਂ ਜੂਨਾਂ ਭੋਗਦਾ, ਨਵਾਂ ਜਨਮ ਲੈਂਦਾ, 1000 ਵਾਰੀ ਜੰਮਦਾ ਤੇ 1000 ਵਾਰੀ ਮਰਦਾ ਦਿਹਾੜੀ 'ਚ। ਕਿਸੇ ਦੀ ਕੋਠੀ ਦੇਖ ਕੇ ਮਰ ਗਿਆ, ਕਿਸੇ ਦੀ ਚੜ੍ਹਦੀ ਕਲਾ ਦੇਖ ਕੇ ਮਰ ਗਿਆ, ਤੇ ਕਿਤੇ ਆਪਦੀਆਂ ਆਸਾਵਾਂ ਬਣਾ ਬਣਾ ਕੇ ਮਨ ਦੇ ਵਿੱਚ ਜੀਂਦਾ ਹੋ ਜਾਂਦਾ। ਇਹ ਜਿਹੜਾ ਸੁਰਤ ਕਰਕੇ, ਸੋਚ ਕਰਕੇ ਮਰਨਾ ਜੰਮਣਾ, ਇਹ ਵੀ ਉਦੋਂ ਖਤਮ ਹੋਣਾ ਜਦੋਂ ਗੁਰੂ ਦਾ ਗਿਆਨ ਪੱਲੇ ਆ ਗਿਆ। ਤਾਗਾ ਤੰਤ ਸਾਜ ਸਭ ਥਾਕੈ, RAM ਨਾਮ ਵਸ ਹੋਈ। ਮੇਰੇ ਮਨ ਦਾ ਮੋਹ ਦਾ ਤਾਗਾ, ਮੋਹ ਦੀ ਤਾਰ ਅਤੇ ਮੋਹ ਦੇ ਸਾਰੇ ਅਡੰਬਰ ਸਭ ਮੁੱਕ ਗਏ ਹਨ। ਹੁਣ ਮੇਰਾ ਮਨ ਪਰਮਾਤਮਾ ਦੇ ਨਾਮ ਦੇ ਵੱਸ ਪਿਆ, ਵੱਸ ਹੋ ਗਿਆ ਹੈ। ਹੁਣ ਪਰਮਾਤਮਾ ਦੇ ਵੱਸ ਹੋ ਗਿਆ, ਹੁਣ ਮੇਰਾ ਮਨ ਪਰਮਾਤਮਾ ਦੇ ਨਾਮ ਵੱਸ ਹੋ ਗਿਆ। ਇਹ ਗੁਰਸਿੱਖ ਦੀ ਨਿਸ਼ਾਨੀ ਆ, ਜਿਹੜਾ ਇੱਕ ਤੋਂ ਬਿਨਾਂ ਕਿਤੇ ਹੋਰ ਓਟ ਆਸਰਾ ਨਹੀਂ ਰੱਖਦਾ। ਗੁਰਸਿੱਖ ਨੇ ਰੱਖਣਾ ਹੀ ਇੱਕ ਤੇ ਓਟ ਆਸਰਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਵਿਸ਼ਵਾਸ ਕਰਨਾ, ਉਸ ਪ੍ਰਭੂ ਪਰਮਾਤਮਾ ਤੇ ਭਰੋਸਾ ਰੱਖਣਾ ਵੀ ਜਿਹਨੇ ਮੈਨੂੰ ਅੱਜ ਮਨੁੱਖਾ ਜਨਮ ਦਿੱਤਾ, ਉਹ ਮੇਰੀਆਂ ਜ਼ਰੂਰਤਾਂ ਵੀ ਸਾਰੀਆਂ ਪੂਰੀਆਂ ਕਰ ਰਿਹਾ। ਤ੍ਰਿਸ਼ਨਾ ਵੱਸ ਹੋਇਆ ਹੀ ਇਨਸਾਨ ਭੱਜਦਾ ਇੱਧਰ ਉੱਧਰ। ਜਿਹੜਾ ਕਿ ਆਪਾਂ ਪੂਰਾ ਸ਼ਬਦ ਇੱਕ ਪੜ੍ਹਦੇ ਹੁੰਨੇ ਆ, ਗੁਰੂ ਜੀ ਕਹਿੰਦੇ ਨੇ, ਹਰ ਬਿਨ ਹੋਰ ਨਾ ਪੂਜੋ, ਮੜ੍ਹੇ ਮਸਾਣ ਨਾ ਜਾਈ। ਗੁਰੂ ਜੀ ਤਾਂ ਇਹ ਕਹਿੰਦੇ ਆ ਵੀ ਹਰੀ ਪ੍ਰਭੂ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਪੂਜਾ ਹੈ ਹੀ ਨਹੀਂ ਤੇ ਮੜ੍ਹੀਆਂ ਮਸਾਣੀਆਂ ਤੇ ਕਿਤੇ ਜਾਣਾ ਨਹੀਂ। ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਵੀ ਤ੍ਰਿਸ਼ਨਾ ਵੱਸ ਹੋ ਕੇ ਐਵੇਂ ਪਰਾਏ ਘਰਾਂ 'ਚ ਨਾ ਤੁਰਿਆ ਫਿਰੀਂ। ਵੀ ਤ੍ਰਿਸ਼ਨਾ ਵੀ ਇੱਥੋਂ ਲਬੇਰੀਆਂ ਮਿਲ ਜਾਂਦੀਆਂ, ਉੱਥੋਂ ਲਾਲ ਮਿਲ ਜਾਂਦੇ ਨੇ, ਇੱਥੋਂ ਚਿੰਤਾ ਦੂਰ ਹੋ ਜਾਂਦੀ ਨੇ, ਉੱਥੋਂ ਉਹ ਮਿਲ ਜਾਂਦਾ। ਤ੍ਰਿਸ਼ਨਾ ਵੱਸ ਹੋਇਆ ਹੀ ਦਰ ਦਰ ਤੇ ਫਿਰਦਾ ਨਾ, ਗੁਰੂ ਦਾ ਦੁਆਰਾ ਛੱਡ ਜਾਂਦਾ ਮਨੁੱਖ। ਲਾਲਚ ਵੱਸ ਹੋਇਆ, ਲਾਲਚੀ ਕੁੱਤਾ ਵੀ ਆਈਂ ਆ ਦਰ ਦਰ ਤੇ ਫਿਰਦਾ। ਫਿਰ ਮਹਾਰਾਜ ਕਹਿੰਦੇ, ਤੇਰੀ ਭਾਈ ਕੂਕਰ ਵਾਲੀ ਦਸ਼ਾ ਜੇ ਤੂੰ ਦਰ ਦਰ ਤੇ ਫਿਰਦਾ ਤਾਂ। ਉਹ ਵੀ ਪੰਕਤੀ ਆਪਾਂ ਇੱਕ ਪੜ੍ਹ ਲੈਂਦੇ ਹਾਂ, ਨੌਵੇਂ ਪਾਤਸ਼ਾਹ ਦੀ ਹੈ।
ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਮਹਾਰਾਜ ਕਹਿੰਦੇ ਸੁੱਖਾਂ ਦੀ ਖਾਤਰ ਪਾਉਂਦਾ ਬਹੁਤ ਦੁੱਖ ਆ ਮਨੁੱਖ, ਤੇ ਜਣੇ ਖਣੇ ਦੀ ਸੇਵਾ ਕਰਦਾ। ਦੁਆਰੇ ਦੁਆਰ ਸੁਆਨ ਜੋ ਡੋਲਤ, ਨਹਿ ਸੁਧ ਰਾਮ ਭਜਨ ਕੀ। ਦੁਆਰੇ ਦੁਆਰੇ ਜਿਵੇਂ ਅਵਾਰਾ ਕੁੱਤਾ ਤੁਰਿਆ ਫਿਰਦਾ, ਇਸੇ ਤਰ੍ਹਾਂ ਮਨੁੱਖ ਦਰ ਦਰ ਤੇ ਤੁਰਿਆ ਫਿਰਦਾ। ਮਹਾਰਾਜ ਕਹਿੰਦੇ ਤੇ ਪ੍ਰਭੂ ਪਰਮਾਤਮਾ ਦੇ ਭਜਨ ਦੀ ਸੋਝੀ ਹੈ ਨਹੀਂ ਇਹਨੂੰ। ਦੇਖੋ, ਜਦੋਂ ਇਸ ਤਰ੍ਹਾਂ ਆਪਾਂ ਬਾਣੀ ਸੁਣਨ ਲੱਗ ਗਏ ਤੇ ਆਪੇ ਮਨ ਦੇ ਵਹਿਮ ਭਰਮ ਦੂਰ ਹੋ ਜਾਣੇ ਨੇ, ਇੱਕ ਥਾਂ ਤੇ ਟਿਕ ਜੂ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ ਕਹਿੰਦੇ ਟਿਕ ਜਾ ਭਾਈ ਇੱਕ ਘਰ, ਗੁਰੂ ਘਰ ਤੇ ਭਰੋਸਾ ਰੱਖ, ਗੁਰੂ ਘਰ ਵਿੱਚ ਟਿਕ ਜਾ, ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ ਤੇ ਗੁਰੂ ਤੇ ਭਰੋਸਾ ਰੱਖ, ਫਿਰ ਤੇਰੇ ਸਾਰੇ ਕਾਰਜ ਸਵਰ ਜਾਣੇ ਨੇ ਸਾਰੇ। ਪਰ ਆਪਾਂ ਬਣੀ ਬਣਾਈ ਕਿਰਪਾ ਭਾਲਦੇ ਆ ਤੇ ਅਟੇ ਟਾਈਮ ਆਪਦੀ ਅਬ ਮੇਰਾ ਕਾਰਜ ਸਵਰ ਜੇ ਅਟੇ ਟਾਈਮ, ਅੱਜ ਹੀ ਸਵਰੇਗਾ ਭਾਈ, ਅਟੇ ਟਾਈਮ ਵੀ ਸਵਾਰ ਦਿੰਦਾ ਗੁਰੂ, ਪਰ ਭਰੋਸਾ ਰੱਖ ਗੁਰੂ ਤੇ। ਹੁਣ ਭਰੋਸੇ ਵਾਲਿਆਂ ਦਾ ਜਦੋਂ ਜੀਵਨ ਬਣਦਾ, ਫਿਰ ਮਹਾਰਾਜ ਕਹਿੰਦੇ ਤਾਗਾ ਤੰਤ ਸਾਜ ਸਭ ਥਾਕਾ, RAM ਨਾਮ ਵਸ ਹੋਈ। ਫਿਰ ਜਦੋਂ ਆਸਾ ਤ੍ਰਿਸ਼ਨਾ ਮੁੱਕ ਜਾਂਦੀਆਂ ਨੇ, ਦਰ ਦਰ ਤੇ ਭਟਕਣਾ ਮੁੱਕ ਜਾਂਦੀ ਆ ਨਾ, ਫਿਰ ਗੁਰੂ ਦਾ ਪਿਆਰਾ ਆਪਣੇ ਮਨ ਨੂੰ ਗੁਰੂ ਦੇ ਵੱਸ ਪਾ ਦਿੰਦਾ ਤੇ ਪ੍ਰਭੂ ਪਰਮਾਤਮਾ ਤੇ ਭਰੋਸਾ ਹੋ ਜਾਂਦਾ, ਗੁਰੂ ਤੇ ਭਰੋਸਾ ਤੇ ਨਾਮ ਨਾਲ ਜੁੜ ਜਾਂਦਾ। ਫੇਰ ਕੀ ਹੁੰਦਾ? ਅਬ ਮੋਹਿ ਨਾਚਨੋ ਨਾ ਆਵੇ, ਮੇਰਾ ਮਨ ਮੰਦਰੀਆ ਨਾ ਵਜਾਵੇ। ਪਰਮਾਤਮਾ ਦੀ ਕਿਰਪਾ ਨਾਲ ਹੁਣ ਮੈਂ ਮਾਇਆ ਦੇ ਹੱਥਾਂ ਤੇ ਨੱਚਣੋਂ ਹਟ ਗਿਆ ਹਾਂ। ਕਿਉਂ ਮਾਇਆ ਹੀ ਨਚਾਈ ਫਿਰਦੀ ਹੈ ਨਾ, ਮਾਇਆ ਉਂਗਲ ਤੇ ਨਚਾਈ ਫਿਰਦੀ ਆ ਮਨੁੱਖ ਨੂੰ, ਬੀਬੀ ਆ ਚਾਹੇ ਭਾਈ ਆ। ਤੇ ਜਦੋਂ ਗੁਰੂ ਦੇ ਵੱਸ ਪੈ ਗਿਆ ਮਨ, ਗੁਰੂ ਦੇ ਹਵਾਲੇ ਕਰਤਾ ਆਪਾਂ ਮਨ ਤਨ, ਤੇ ਫਿਰ ਇਹ ਅਵਸਥਾ ਬਣਦੀ ਆ, ਅਬ ਮੋਹਿ ਨਾਚਨੋ ਨਾ ਆਵੇ। ਪਰਮਾਤਮਾ ਦੀ ਕਿਰਪਾ ਨਾਲ ਹੁਣ ਮੈਂ ਮਾਇਆ ਦੇ ਹੱਥਾਂ ਤੇ ਨੱਚਣੋਂ ਹਟ ਗਿਆ ਹਾਂ। ਮੇਰਾ ਮਨ ਮੰਦਰੀਆ ਨਾ ਵਜਾਵੇ। ਰਹਾਉ। ਹੁਣ ਮੇਰਾ ਮਨ ਇਹ ਮਾਇਆ ਦੇ ਮੋਹ ਦੀ ਢੋਲਕੀ ਨਹੀਂ ਵਜਾਉਂਦਾ। ਹੁਣ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ, ਗੁਰੂ ਦੇ ਸਿਧਾਂਤ ਤੇ ਚੱਲਦਾ। ਨਾਚ ਰੇ ਮਨ ਗੁਰ ਕੇ ਆਗੇ। ਮਹਾਰਾਜ ਕਹਿੰਦੇ ਆ ਗੁਰੂ ਦੇ ਅੱਗੇ ਨੱਚ ਮਨ, ਜਿਵੇਂ ਗੁਰੂ ਕਹਿੰਦਾ ਉਵੇਂ ਚੱਲ। ਇਹ ਗੁਰੂ ਦੇ ਅੱਗੇ ਨੱਚਣਾ ਹੋ ਗਿਆ। ਜੋ ਗੁਰ ਕਹੇ ਸੋਈ ਭਲ ਮਾਨੋ। ਜਿਹੜਾ ਮਨੁੱਖ ਬੀਬੀ ਆ ਚਾਹੇ ਭਾਈ ਆ, ਜੋ ਗੁਰੂ ਕਹਿੰਦਾ ਉਹੀ ਮੰਨਦਾ, ਬਸ ਉਹਦਾ ਜੀਵਨ ਲੇਖੇ ਵਿੱਚ ਲੱਗ ਗਿਆ ਭਾਈ।
ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ। ਪ੍ਰਭੂ ਦੀ ਕਿਰਪਾ ਨਾਲ ਮੈਂ ਕਾਮ ਕ੍ਰੋਧ ਤੇ ਮਾਇਆ ਦੇ ਪ੍ਰਭਾਵ ਨੂੰ ਸਾੜ ਦਿੱਤਾ ਹੈ। ਮੇਰੇ ਅੰਦਰੋਂ ਤ੍ਰਿਸ਼ਨਾ ਦੀ ਮਟਕੀ ਟੁੱਟ ਗਈ ਹੈ। ਹੁਣ ਆਸਾ ਤ੍ਰਿਸ਼ਨਾ ਦੀ ਭੁੱਖ ਖਤਮ ਹੋ ਗਈ। ਕਾਮ ਚੋਲਨਾ ਭਇਆ ਹੈ ਪੁਰਾਣਾ, ਗਿਆ ਭਰਮ ਸਭ ਛੂਟੀ। ਕਾਮ ਚੋਲਨਾ ਭਇਆ ਹੈ ਪੁਰਾਣਾ, ਗਿਆ ਭਰਮ ਸਭ ਛੂਟੀ। ਮੇਰਾ ਕਾਮ ਦਾ ਚੋਲਾ, ਮੇਰਾ ਕਾਮ ਦਾ ਕੋਝਾ ਚੋਲਾ ਹੁਣ ਪੁਰਾਣਾ ਹੋ ਗਿਆ ਹੈ। ਭਟਕਣਾ ਮੁੱਕ ਗਈ ਹੈ। ਮੁੱਕਦੀ ਗੱਲ, ਸਾਰੀ ਮਾਇਆ ਦੀ ਖੇਡ ਹੀ ਖਤਮ ਹੋ ਗਈ। ਹੁਣ ਮਾਇਆ ਮੇਰੇ ਤੇ ਪ੍ਰਭਾਵ ਨਹੀਂ ਪਾ ਸਕਦੀ, ਨਾ ਧੀਆਂ ਦੇ ਰੂਪ ਵਿੱਚ, ਨਾ ਪੁੱਤਰਾਂ ਦੇ ਰੂਪ ਵਿੱਚ, ਨਾ ਘਰ ਕੋਠੀਆਂ ਦੇ ਰੂਪ ਵਿੱਚ, ਕਿਸੇ ਵੀ ਕਿਸਮ ਦੇ ਰੂਪ ਵਿੱਚ ਮੇਰੇ ਤੇ ਪ੍ਰਭਾਵ ਨਹੀਂ ਪਾਉਂਦੀ ਮਾਇਆ ਹੁਣ। ਕਿਉਂ? ਗੁਰੂ ਦਾ ਗਿਆਨ ਆ ਗਿਆ, ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਘਰ ਵਿੱਚ ਵਸ ਗਿਆ। ਹੁਣ ਮੈਂ ਚੜ੍ਹਦੀ ਕਲਾ ਦਾ ਜੀਵਨ ਜੀਣਾ, ਉਹਦੀਆਂ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਆਨੰਦ ਮਾਣਦਾ। ਧੀਆਂ ਪੁੱਤਰ ਦਿੱਤੇ ਨੇ, ਉਹਨਾਂ ਵਿੱਚ ਮੈਂ ਹੱਸਦਾ ਖੇਡਦਾ, ਕਾਰਾਂ ਕੋਠੀਆਂ ਦਿੱਤੀਆਂ ਨੇ, ਮੈਂ ਉਹਨਾਂ ਦਾ ਆਨੰਦ ਮਾਣਦਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਸੁੱਖਾਂ ਭਰੀ ਜ਼ਿੰਦਗੀ ਜੀਣਾ। ਮਹਾਰਾਜ ਨੇ ਸਮਝਾਉਣਾ ਕੀਤਾ। ਇਹ ਗੁਰਮੁਖ ਪਿਆਰਿਆਂ ਦੀ ਅਵਸਥਾ ਬਣਦੀ ਆ ਜੀ, ਇਹ ਭਗਤਾਂ ਦੀ ਬਾਣੀ ਵਿੱਚੋਂ ਸ਼ਬਦ ਹੈ। ਤੇ ਉਹ 35 ਮਹਾਂਪੁਰਖ ਦੇਖੋ ਹੁਣ ਇਕੱਠੇ ਬੈਠੇ ਨੇ, 15 ਭਗਤ ਸਾਹਿਬਾਨਾਂ ਦੀ ਬਾਣੀ ਦਰਜ ਆ। ਗੁਰੂ ਨੇ ਬਰਾਬਰਤਾ ਦੇਤੀ ਵੀ ਆ ਜਾ ਪੁੱਤ, ਮੇਰੇ ਬਰਾਬਰ ਦਾ ਹੀ ਆ ਹੁਣ ਤੂੰ, ਜਦੋਂ ਤੂੰ ਪਰਮਾਤਮਾ ਨਾਲ ਜੁੜ ਗਿਆ। ਤੇ ਜੇ ਭਾਈ ਵਹਿਮ ਭਰਮ ਕਰਦੇ ਰਹਿਣਾ, ਬਾਣੀ ਸੁਣਦੇ ਵੀ ਆ, ਸ਼ਬਦ ਵਿਚਾਰ ਵੀ ਕਰਦੇ ਆ, ਸੁਣਦੇ ਵੀ ਆ ਗੁਰੂ ਦੀ ਗੱਲ, ਤੇ ਛੱਡਦੇ ਆਪਾਂ ਫੇਰ ਨਹੀਂ ਉਹ ਰਸਤਾ। ਮਟੀਆਂ ਨੂੰ ਵੀ ਪੂਜ ਲੈਂਦੇ ਆ, ਸਮਾਧਾਂ ਨੂੰ ਵੀ ਪੂਜ ਲੈਂਦੇ ਆ। ਆਹ ਸਾਡੇ ਵਡੇਰੇ ਆ ਜੀ, ਵਡੇਰੇ ਹੈਗੇ ਆ, ਠੀਕ ਆ, ਜਿੰਨਾ ਚਿਰ ਜੀਂਦੇ ਆ ਓਨਾ ਚਿਰ ਵਡੇਰੇ ਆ ਆਪਣੇ, ਓਨਾ ਚਿਰ ਉਹਨਾਂ ਦੀ ਸੇਵਾ ਕਰਨੀ ਆ, ਟਾਈਮ ਨਾਲ ਪ੍ਰਸ਼ਾਦਾ ਪਾਣੀ ਦੇਣਾ, ਗਰਮੀ ਸਰਦੀ ਵਾਲਾ ਕੱਪੜਾ ਪਹਿਲਾਂ ਬਣਾ ਕੇ ਦੇਣਾ, ਪੁੱਛਣਾ ਮਾਤਾ ਪਿਤਾ ਨੂੰ ਹੈਗਾ, ਜੇ ਨਹੀਂ ਹੈ ਤਾਂ ਫਿਰ ਬਣਾ ਕੇ ਦੇਣਾ, ਜੇ ਚੱਲਦਾ 6 ਮਹੀਨੇ ਸਾਲ ਹੋਰ ਤਾਂ ਫਿਰ ਕੋਈ ਨਹੀਂ। ਟਾਈਮ ਨਾਲ ਕੋਈ ਦਵਾਈ ਬੂਟੀ ਦਾ ਪ੍ਰਬੰਧ ਕਰਨਾ, ਕੋਈ ਮਾਤਾ ਪਿਤਾ ਨੂੰ ਪ੍ਰੋਬਲਮ ਆ ਤਾਂ। ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨਾ, ਕਿਸੇ ਲੋੜਵੰਦ ਦੀ ਮਦਦ ਆਪਦੀ ਹੈਸੀਅਤ ਮੁਤਾਬਕ, ਉਹ ਆਪਾਂ ਕਰਦੇ ਹੀ ਨਹੀਂ। ਮਰਿਆਂ ਹੋਇਆਂ ਨੂੰ ਪੂਜਦੇ ਆ। ਆਪਾਂ ਪਿੱਛੇ ਪੜ੍ਹ ਕੇ ਆਏ ਆ, ਜੀਵਤ ਪਿੱਤਰ ਨ ਮਾਨੇ ਕੋਊ, ਮੋਏ ਸਰਾਧ ਕਰਾਈ।
ਅਸਰਾਧਾਂ ਦੇ ਵਿੱਚ ਆਈਆਂ ਸੀ ਪੰਕਤੀਆਂ, ਉਦੋਂ ਪੜ੍ਹੀਆਂ ਸੀ ਆਪਾਂ ਉਹ, ਵੀ ਜਿਉਂਦਿਆਂ ਮਾਪਿਆਂ ਦਾ ਕੋਈ ਕਦਰ ਨਹੀਂ ਕਰਦਾ ਤੇ ਮਰਿਆਂ ਤੋਂ ਉਹਨਾਂ ਦੇ ਮਤਲਬ ਸਰਾਧ ਪਾਉਂਦਾ ਫਿਰਦਾ, ਲੀੜੇ ਕੱਪੜੀਆਂ ਪੰਜ ਕਾਪੜੀਆਂ ਦਿੰਦਾ ਫਿਰਦਾ। ਨਹੀਂ ਭਾਈ, ਗੁਰੂ ਦੇ ਕਹੇ ਲੱਗ, ਜੀਂਦੇ ਮਾਂ ਬਾਪ ਦੀ ਸੇਵਾ ਕਰਨੀ ਆ, ਕਿਉਂਕਿ ਜਦੋਂ ਤੂੰ ਛੋਟਾ ਸੀ ਉਹ ਤੈਨੂੰ ਮੋਢਿਆਂ 'ਤੇ ਚੱਕ ਕੇ ਖਿਡਾਉਂਦੇ ਰਹੇ, ਹਰ ਚੀਜ਼ ਦਾ ਤੇਰਾ ਖਿਆਲ ਰੱਖਿਆ, ਤੇਰੀ ਦੁੱਖ ਤਕਲੀਫ ਦਾ, ਸਾਫ਼ ਸਫਾਈ ਦਾ, ਲੀੜੇ ਕੱਪੜੇ ਦਾ ਮਾਤਾ ਪਿਤਾ ਨੇ ਖਿਆਲ ਰੱਖਿਆ। ਹੁਣ ਉਹ ਬਜ਼ੁਰਗ ਹੋ ਗਏ, ਕੰਮਕਾਰ ਤੋਂ ਵਿਹਲੇ ਆ, ਹੁਣ ਤੂੰ ਉਹਨਾਂ ਦਾ ਖਿਆਲ ਰੱਖ। ਆਪਣੇ ਫਰਜ਼ ਪਛਾਣਨਾ ਹੀ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਹੈ। ਸੱਚੀ ਸੁੱਚੀ ਕਿਰਤ ਕਮਾਈ ਕਰਨਾ ਪ੍ਰਮਾਤਮਾ ਦੀ ਬੰਦਗੀ ਹੈ। ਸਦਾ ਨਾਮ ਬਾਣੀ ਨਾਲ ਜੁੜੇ ਰਹਿਣਾ, ਮਨ ਚੜ੍ਹਦੀ ਕਲਾ 'ਚ ਰਹੇ, ਬੰਦਗੀ ਆ। ਸੋ ਅੱਗੇ ਮਹਾਰਾਜ ਨੇ ਦੱਸਿਆ ਵੀ ਮੇਰਾ ਕਾਮ ਦਾ ਕੋਝਾ ਚੋਲਾ ਹੁਣ ਪੁਰਾਣਾ ਹੋ ਗਿਆ ਹੈ, ਭਟਕਣਾ ਮੁੱਕ ਗਈ ਹੈ, ਮੁੱਕਦੀ ਗੱਲ ਸਾਰੀ ਮਾਇਆ ਦੀ ਖੇਡ ਖਤਮ ਹੋ ਗਈ। ਇਹ ਆਪਾਂ ਗੱਲ ਸਮਝ ਲਈ ਧਿਆਨ ਨਾਲ। ਸਰਬ ਭੂਤ ਏਕੇ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਜਿਹੜੀ ਹੁਣ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਉਹ ਹੁਣ ਪੰਕਤੀ ਆ ਗਈ। ਮਹਾਰਾਜ ਕਹਿੰਦੇ ਮੈਂ ਸਾਰੇ ਜੀਵਾਂ ਵਿੱਚ ਹੁਣ ਇੱਕ ਪਰਮਾਤਮਾ ਨੂੰ ਵਸਦਾ ਸਮਝ ਲਿਆ ਹੈ, ਇਸ ਵਾਸਤੇ ਮੇਰੇ ਸਾਰੇ ਵੈਰ ਵਿਰੋਧ ਮੁੱਕ ਗਏ ਹਨ। ਹੁਣ ਸਾਰਿਆਂ ਨੂੰ ਮੈਂ ਆਪਣਾ ਸਮਝਦਾ, ਸਾਰਿਆਂ ਨੂੰ ਪ੍ਰਭੂ ਪਰਮਾਤਮਾ ਦਾ ਰੂਪ ਸਮਝਣ ਲੱਗ ਜਾਂਦਾ ਫਿਰ ਗੁਰੂ ਦਾ ਪਿਆਰਾ ਭੈਣ ਆ ਚਾਹੇ ਭਾਈ ਆ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਫਿਰ ਸਾਰਿਆਂ ਵਿੱਚ ਪ੍ਰਭੂ ਪਰਮਾਤਮਾ ਦਿਸਦਾ ਜਦੋਂ ਗੁਰੂ ਦੇ ਗਿਆਨ ਨਾਲ ਜੁੜ ਗਿਆ ਮਨੁੱਖ, ਨਹੀਂ ਤਾਂ ਸਕੇ ਮਾਂ ਪਿਓ 'ਚ ਨਹੀਂ ਦਿਖਦਾ, ਉਹਦੇ ਨਾਲ ਹੀ ਈਰਖਾ ਕਰੀ ਜਾਂਦੇ ਨੇ ਦਵੈਤ। ਠੀਕ ਆ, ਬਜ਼ੁਰਗਾਂ ਦਾ ਤਜਰਬਾ ਹੁੰਦਾ, ਕਹਿੰਦੇ ਹੁੰਦੇ ਆ, ਮੈਂ ਵੀ ਪਹਿਲਾਂ ਭੁੱਲ ਕਰਦਾ ਸੀ, ਇਹ ਸੁਣਦਾ ਨਹੀਂ ਸੀ ਮਾਂ ਪਿਓ ਦੀ ਗੱਲ, ਪਰ ਜਦੋਂ ਦਾ ਗੁਰੂ ਦਾ ਗਿਆਨ ਆਇਆ ਵਾ ਉਦੋਂ ਮਾਂ ਪਿਓ ਦੀ ਗੱਲ ਵੀ ਸੁਣਨੀ ਆ, ਕਿਉਂਕਿ ਉਹ ਆਪਦੇ ਤਜਰਬੇ 'ਚੋਂ ਗੱਲ ਕਰਦੇ ਨੇ। ਜਿਹੜਾ ਆਪਣੇ ਮਾਂ ਪਿਓ ਦੀ ਨਹੀਂ ਗੱਲ ਸੁਣਦਾ, ਉਹ ਗੁਰੂ ਦੀ ਗੱਲ ਕਿੱਥੋਂ ਸੁਣ ਲੂ ਭਾਈ? ਮਾਤਾ ਪਿਤਾ ਗਰਮ ਵੀ ਹੋ ਜਾਂਦੇ, ਕਿਉਂਕਿ ਉਹਨਾਂ ਦੇ ਤਜਰਬੇ ਮੁਤਾਬਕ ਆਪਾਂ ਚੱਲਦੇ ਨਹੀਂ, ਉਹ ਫਿਰ ਗਰਮ ਵੀ ਥੋੜ੍ਹਾ ਜਿਹਾ ਹੁੰਦੇ ਨੇ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਆਪਦੇ ਤਜਰਬੇ ਮੁਤਾਬਕ ਕੋਈ ਘਰ ਪਰਿਵਾਰ ਵਿੱਚ ਗੱਲ ਕਰਾਂ, ਜੇ ਬੱਚੇ ਨਹੀਂ ਸੁਣਦੇ ਤਾਂ ਫਿਰ ਥੋੜ੍ਹਾ ਜਿਹਾ ਗੁੱਸਾ ਵੀ ਆ ਜਾਂਦਾ, ਡਾਂਟਣੇ ਵੀ ਪੈਂਦੇ ਆ। ਇਸੇ ਤਰ੍ਹਾਂ ਹੀ ਜੇ ਕੋਈ ਸਾਨੂੰ ਦੁੱਖ ਤਕਲੀਫ ਘੇਰਦਾ ਜਾਂ ਕਿਸ ਤਰ੍ਹਾਂ ਦਾ ਕੋਈ ਦਿੱਕਤ ਆਉਂਦੀ ਆ ਸਾਨੂੰ, ਤਾਂ ਅਸੀਂ ਗੁਰੂ ਦੇ ਆਖੇ ਲੱਗਦੇ ਨਹੀਂ, ਫਿਰ ਗੁਰੂ ਦੀ ਡਾਂਟ ਵੀ ਪੈਂਦੀ ਆ। ਫਿਰ ਅਸੀਂ ਗੁੱਸੇ ਹੋ ਕੇ ਗੁਰੂ ਦਾ ਦਰ ਹੀ ਛੱਡ ਜਾਂਦੇ ਹਾਂ ਵੀ ਇੱਥੋਂ ਨਹੀਂ ਕੁਛ ਮਿਲਦਾ। ਨਹੀਂ ਨਹੀਂ ਭਾਈ, ਮਿਲਦਾ ਹੀ ਸਾਰਾ ਕੁਛ ਇੱਥੋਂ ਆ, ਇੱਥੋਂ ਹੀ ਤੈਨੂੰ ਜੀਵਨ ਮਿਲਿਆ। ਪ੍ਰਭੂ ਪਰਮਾਤਮਾ ਨੇ ਹੀ ਦੋ ਬੂੰਦਾਂ ਪਾਣੀ ਦੀਆਂ ਤੋਂ ਤੇਰੀ ਸੋਹਣੀ ਸੂਰਤ ਘੜੀ ਆ। 9-10 ਮਹੀਨੇ ਮਾਤਾ ਦੇ ਉਦਰ ਦੇ ਵਿੱਚ ਤੈਨੂੰ ਅਗਨ ਤੋਂ ਬਚਾ ਕੇ ਰੱਖਿਆ, ਫਿਰ ਤੈਨੂੰ ਦੁਨੀਆ ਦਿਖਾਈ ਆ। ਜਨਮ ਲੈਣ ਦੁਨੀਆ 'ਤੇ ਆਉਣ ਤੋਂ ਪਹਿਲਾਂ ਤੇਰੇ ਵਾਸਤੇ ਦੁੱਧ ਦਾ ਪ੍ਰਬੰਧ ਕਰਿਆ। ਹੋਰ ਦੱਸ ਤੈਨੂੰ ਕੀ ਬਖਸ਼ ਦੇਵੇ, ਕੀ ਤੂੰ ਚਾਹੁੰਦਾ?
ਆਕਸੀਜਨ ਤੈਨੂੰ ਫ੍ਰੀ ਦੇ ਰਿਹਾ। ਹੌਸਪੀਟਲ 'ਚ ਆਕਸੀਜਨ ਦੀ ਲੋੜ ਪੈ ਜੇ ਤਾਂ ਦੇਖ ਬਿੱਲ ਉੱਠਦੇ ਫਿਰ, ਉਹ ਫ੍ਰੀ ਦੇ ਰਿਹਾ। ਹਵਾ ਪਾਣੀ ਸਭ ਕੁਛ ਤੈਨੂੰ ਫ੍ਰੀ ਦੇ ਰਿਹਾ। ਨਹੀਂ ਤਾਂ 20 ਰੁਪਏ ਦੀ ਲੀਟਰ ਮਿਲਦਾ ਪਾਣੀ, ਜੇ ਕਿਤੇ ਐਮਰਜੈਂਸੀ ਲੈਣਾ ਪੈ ਜੇ ਤਾਂ ਬੱਸ ਬੁੱਸ ਦੇ ਵਿੱਚ ਸਫ਼ਰ ਕਰਦੇ ਆ ਤਾਂ ਕਈ ਥਾਵਾਂ 'ਤੇ ਜਾ ਵੜਦੇ ਹਾਂ ਆਪਾਂ ਨੇੜੇ, ਕਈ ਥਾਵਾਂ 'ਤੇ ਪਾਣੀ ਨਹੀਂ ਮਿਲਦਾ, ਉਦੋਂ ਬੋਤਲ ਲੈਣੀ ਪੈਂਦੀ ਆ 20 ਰੁਪਏ ਦੀ ਲੀਟਰ। ਉਹ ਬੇਸ਼ੁਮਾਰ ਤੈਨੂੰ ਬੇਸ਼ਕੀਮਤੀ ਫ੍ਰੀ ਦੇ ਰਿਹਾ, ਹੋਰ ਕੀ ਭਾਲਦਾ ਤੂੰ? ਰਿਜ਼ਕ ਪਾਣੀ ਤੇਰੇ ਵਾਸਤੇ ਉਹ ਪੈਦਾ ਕਰ ਰਿਹਾ, ਸੁੱਖ ਸਹੂਲਤਾਂ ਤੈਨੂੰ ਦੇ ਰਿਹਾ। ਹੋਰ ਦੱਸ ਤੂੰ ਬੰਦਿਆ ਕੀ ਭਾਲਦਾ ਤੂੰ? ਆਵਾਜ਼ ਆ ਜਾ, ਸਮਝ ਜਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਗੁਰੂ ਦੇ ਸਿਧਾਂਤ ਤੇ ਚੱਲ। ਸਭ ਕੁਛ ਤਾਂ ਦੇਈ ਜਾ ਰਿਹਾ, ਹਜੇ ਕਹਿੰਦਾ ਰੱਬ ਨੇ ਦਿੱਤਾ ਕੀ ਆ? ਲਾਂਭੇ ਰੱਬ ਨੂੰ ਲਾਂਭੇ ਨਾ ਦਈਏ ਭਾਈ, ਉਹਦਾ ਸਤਿਕਾਰ ਕਰੀਏ ਵੀ ਪ੍ਰਭੂ ਪਰਮਾਤਮਾ ਸ਼ੁਕਰ ਆ ਆਪ ਜੀ ਦਾ, ਉਹਦੇ ਸ਼ੁਕਰਾਨੇ 'ਚ ਰਹੀਏ ਵੀ ਤੂੰ ਬੜੀਆਂ ਦਾਤਾਂ ਦਿੱਤੀਆਂ ਨੇ ਮਹਾਰਾਜ, ਸ਼ੁਕਰ ਆ, ਕਿਰਪਾ ਕਰਕੇ ਨਾਮ ਬਾਣੀ ਦੀ ਦਾਤ ਵੀ ਬਖਸ਼। ਇਹ ਦਾਤ ਮੰਗੀਏ ਆ ਕੇ ਹੁਣ ਆਪਾਂ। ਮਹਾਰਾਜ ਕਹਿੰਦੇ, ਸਰਬ ਭੂਤ ਏਕੇ ਕਰ ਜਾਣਿਆ, ਚੂਕੇ ਵਾਦ ਵਿਵਾਦਾ। ਮੈਂ ਸਾਰੇ ਜੀਵਾਂ ਵਿੱਚ ਹੁਣ ਇੱਕ ਪਰਮਾਤਮਾ ਨੂੰ ਵਸਦਾ ਸਮਝ ਲਿਆ ਹੈ, ਇਸ ਵਾਸਤੇ ਮੇਰੇ ਸਾਰੇ ਵੈਰ ਵਿਰੋਧ ਮੁੱਕ ਗਏ ਹਨ। ਕਹੇ ਕਬੀਰ ਮੈਂ ਪੂਰਾ ਪਾਇਆ, ਭਏ RAM ਪ੍ਰਸਾਦਾ। ਪ੍ਰਸਾਦਾ ਦਾ ਮਤਲਬ ਹੁੰਦਾ ਜੀ ਕਿਰਪਾ। ਪ੍ਰਸਾਦਾ ਦਾ ਮਤਲਬ ਕਿਰਪਾ, ਦਇਆ। ਉਸ ਪ੍ਰਭੂ ਪਰਮਾਤਮਾ ਦੀ ਦਇਆ ਹੋ ਗਈ ਮੇਰੇ ਤੇ, ਹੁਣ ਕਿਰਪਾ ਹੋ ਗਈ। ਇਸ ਸ਼ਬਦ ਨੂੰ ਕਬੀਰ ਜੀ ਦੇ ਇਸੇ ਰਾਗ ਵਿੱਚ ਦਿੱਤੇ ਸ਼ਬਦ ਨੂੰ 18 ਨਾਲ ਰਲਾ ਕੇ ਪੜ੍ਹੋ, ਸ਼ਬਦ ਨੂੰ 18 ਨੂੰ ਸਮਝਣ ਵਿੱਚ ਬੜੀ ਸਹਾਇਤਾ ਦੇਵੇਗਾ। ਗੁਰਬਾਣੀ ਸੁਣਨਾ ਸ਼ੁਰੂ ਕਰੀਏ ਭਾਈ ਧਿਆਨ ਨਾਲ। ਫੇਰ ਮਹਾਰਾਜ ਨੇ ਦੱਸਤਾ ਸੀ, ਕਬੀਰ ਜੀ ਆਖਦਾ ਹੈ ਮੇਰੇ ਉੱਤੇ ਪ੍ਰਮਾਤਮਾ ਦੀ ਕਿਰਪਾ ਹੋ ਗਈ ਹੈ, ਮੈਨੂੰ ਪੂਰਾ ਪ੍ਰਭੂ ਮਿਲ ਪਿਆ ਹੈ। ਜਦੋਂ ਬੰਦੇ ਦੇ ਅੰਦਰ ਦਇਆ ਆਉਂਦੀ ਆ, ਵਹਿਮਾਂ ਭਰਮਾਂ ਤੋਂ ਹਟ ਜਾਂਦਾ, ਕਰਮ ਕਾਂਡ ਕਰਨੋਂ ਛੱਡ ਦਿੰਦਾ, ਇੱਕੋ ਗੁਰੂ ਤੇ ਭਰੋਸਾ ਹੋ ਜਾਂਦਾ, ਫਿਰ ਤੁਸੀਂ ਸਮਝ ਲਓ ਪ੍ਰਭੂ ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ, ਜਿਹੜਾ ਕਿ ਆਸਾ ਰਾਗ ਅੰਦਰ ਹੀ ਆ। ਰੋਜ਼ਾ ਧਰੇ ਮਨਾਵੇ ਅੱਲਾ, ਸੁਆਦਤ ਜੀ ਸੰਘਾਰੇ। ਕਾਜੀ ਰੋਜ਼ਾ ਰੱਖਦਾ ਹੈ, ਰੋਜ਼ਿਆਂ ਦੇ ਅਖੀਰ ਤੇ ਈਦ ਵਾਲੇ ਦਿਨ ਅੱਲਾ ਦੇ ਨਾਮ ਤੇ ਕੁਰਬਾਨੀ ਦਿੰਦਾ ਹੈ, ਪਰ ਆਪਣੇ ਸਵਾਦ ਦੀ ਖਾਤਰ ਇਹ ਜੀਵ ਮਾਰਦਾ ਹੈ। ਬਕਰੀਦ।